100 ਸਾਲ ਪੁਰਾਣੇ ਮੰਦਰ ਨੂੰ ਚੋਰਾਂ ਵੱਲੋਂ ਬਣਾਇਆ ਗਿਆ ਨਿਸ਼ਾਨਾ, ਕੀਤੀ ਗਈ ਚੋਰੀ। tarntaran ਦੇ ਪਿੰਡ ਮੀਆਂਵਿੰਡ ਵਿਖੇ ਇਹ ਘਟਨਾ ਵਾਪਰੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਮੰਦਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਪੁਰਾਤਨ ਮੰਦਰ ਹੈ, ਜੋ ਲਗਭਗ 100 ਸਾਲ ਪੁਰਾਣਾ ਹੈ ਅਤੇ ਇੱਕ ਘਰ ਦੇ ਵਿੱਚ ਹੀ ਸਥਿਤ ਹੈ। ਇਸ ਘਟਨਾਕ੍ਰਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੇ ਕੁਮਾਰ ਅਤੇ ਦਲਜੀਤ ਰਾਣੀ ਨੇ ਦੱਸਿਆ ਕਿ ਇਹ ਮੰਦਰ ਲਗਭਗ 100 ਸਾਲ ਪੁਰਾਣਾ ਹੈ ਅਤੇ ਉਹਨਾਂ ਦਾ ਪਰਿਵਾਰ ਹੀ ਇਸ ਮੰਦਰ ਦੇ ਵਿੱਚ ਆ ਕੇ ਪਾਠ ਪੂਜਾ ਕਰਦੇ ਹਨ। ਰੋਜ਼ਾਨਾ ਦੀ ਤਰ੍ਹਾਂ ਜਦ ਅੱਜ ਸਵੇਰੇ 5 ਵਜੇ ਦੇ ਕਰੀਬ ਵਿਜੇ ਕੁਮਾਰ ਮੰਦਰ ਵਿੱਚ ਪਾਠ ਪੂਜਾ ਕਰਨ ਪੁੱਜੇ ਤਾਂ ਉਹਨਾਂ ਨੇ ਦੇਖਿਆ ਕਿ ਮੰਦਰ ਦੇ ਬਾਹਰ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ ਅਤੇ ਚੋਰਾਂ ਵੱਲੋਂ ਇੱਥੇ ਪਈਆਂ ਪਿੱਤਲ ਦੀਆਂ ਮੂਰਤੀਆਂ, ਚਾਂਦੀ ਦੇ ਕੜੇ, ਮੁਕਟ, ਝਾਂਜਰਾਂ ਅਤੇ ਚਾਂਦੀ ਦੀ ਬੰਸਰੀ ਜੋ ਚੋਰੀ ਕਰਕੇ ਲੈ ਗਏ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਦੱਸਿਆ ਹੋਇਆ ਕਿ ਇਹ ਅਤੀ ਇੱਕ ਨਿੰਦਣਯੋਗ ਘਟਨਾ ਹੈ, ਕਿਉਂਕਿ ਚੋਰਾਂ ਵੱਲੋਂ ਮੰਦਰ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਉਕਤ ਮਾਮਲੇ ਸੰਬੰਧੀ ਪਿੰਡ ਦੇ ਸਰਪੰਚ ਨੂੰ ਵੀ ਜਾਣਕਾਰੀ ਦੇ ਦਿੱਤੀ ਹੈ ਅਤੇ ਥਾਣਾ ਵੈਰੋਵਾਲ ਵਿਖੇ ਵੀ ਇਸ ਸੰਬੰਧੀ ਦਰਖਾਸਤ ਦਿੱਤੀ ਹੋਈ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾਵੇ।
ਮੇਰੇ ਨਾਮ ਸਤਿਆ ਦੇਵੀ, ਦਲਜੀਤ ਰਾਣੀ ਆ ਸਹੁਰਿਆਂ ਦਾ ਨਾਮ।
ਇਹ ਜਿਹੜਾ ਮੰਦਿਰ ਹੈ, ਕਿੰਨੇ ਚਿਰ ਪੁਰਾਣਾ ਹੈ, ਕਦੋਂ ਦੀ ਦੇਖ ਰੇਖ ਤੁਸੀਂ ਕਰਦੇ?
ਇਹ ਪੁਰਾਤਨ ਹੈ, ਜਦੋਂ ਮੇਰੇ ਜਿਹੜੇ ਦਾਦਾ ਸਹੁਰਾ ਸੀ ਉਹ ਇੱਥੇ ਸੇਵਾ ਕਰਦੇ ਸੀ। ਫਿਰ ਮੇਰਾ ਸਹੁਰਾ, ਉਹਨਾਂ ਦਾ ਵੱਡਾ ਭਰਾ, ਉਹ ਸੇਵਾ ਕਰਦੇ ਰਹੇ। ਮੇਰੇ ਵਿਆਹ ਨੂੰ 30 ਸਾਲ ਹੋ ਗਏ ਆ। ਉਦੋਂ ਦਾ ਮਤਲਬ ਵੀ ਸਾਡਾ ਸਾਰਾ ਪਰਿਵਾਰ ਜਿਹੜਾ ਇਹ ਮੰਦਿਰ ਦੀ ਸੇਵਾ ਕਰਦਾ ਆ।
ਕੀ ਘਟਨਾ ਹੋਈ ਹੈ?
ਇਹ ਸਰ ਜਦੋਂ ਅੱਜ ਸਵੇਰੇ ਮੇਰੇ ਹਸਬੈਂਡ ਜਿਹੜੇ ਅਸੀਂ 5 ਵਜੇ ਉੱਠੇ ਆ, ਉੱਠ ਕੇ ਇਹਨਾਂ ਨੇ ਇਸ਼ਨਾਨ ਪਾਣੀ ਕਰਕੇ ਜਦੋਂ ਜੋਤ ਜਗਾਉਣ ਆਏ, ਮੰਦਿਰ ਦਾ ਲੋਕ ਖੋਲ੍ਹਿਆ ਇਹਨਾਂ ਨੇ ਆਣ ਕੇ, ਇਹਨਾਂ ਵੇਖਿਆ ਕਿ ਲੋਕ ਟੁੱਟਾ ਸੀਗਾ। ਜਦ ਇਹ ਫੇਰ ਦੌੜ ਕੇ ਘਰ ਗਏ, ਵੱਡੇ ਭਾਜੀ ਦੇ ਘਰ ਗਏ ਆ, ਉੱਥੋਂ ਉਹਨਾਂ ਦੇ ਮਤਲਬ ਮੁੰਡੇ ਨੂੰ ਨਾਲ ਲੈ ਕੇ ਆਏ ਆ। ਫਿਰ ਇਹਨਾਂ ਮੈਨੂੰ ਵੀ ਦੱਸਿਆ, ਮੈਂ ਵੀ ਆਈ, ਮੇਰੀ ਬੇਟੀ ਵੀ ਆਈ ਆ। ਸਰ ਮੂਰਤੀਆਂ ਪੁਰਾਣੀਆਂ ਸੀ। ਅਸੀਂ ਜਦੋਂ ਜਨਮ ਅਸ਼ਟਮੀ ਹੁੰਦੀ ਉਹ ਮੂਰਤੀਆਂ ਨੂੰ ਅਸੀਂ ਝੂਲਾ ਝੁਲਾਉਂਦੇ ਸੀ। ਕ੍ਰਿਸ਼ਨ ਜਨਮ ਅਸ਼ਟਮੀ ਜਗਰਾਤਾ ਹੁੰਦਾ, ਜੱਗ ਲੱਗਦਾ ਵਾ ਹਰ ਸਾਲ ਇੱਥੇ। ਅਸੀਂ ਇਹ ਮੂਰਤੀਆਂ ਦੀ ਪੂਜਾ ਕਰਦੇ ਹਾਂ। ਸਰ ਬਹੁਤ ਦੁੱਖ ਹੋਇਆ ਕਿ ਜਦੋਂ ਵੇਖਿਆ ਉਹਨਾਂ ਦੇ ਕੱਪੜੇ ਲੱਥੇ ਆ ਤੇ ਮੂਰਤੀਆਂ ਜਿਹੜੀਆਂ ਗਾਇਬ ਆ, ਗੱਲਾ ਵੀ ਗਾਇਬ ਆ। ਅਸੀਂ ਕੀਰਤਨ ਕਰਦੇ ਨਰਾਤਿਆਂ ਦੇ ਵਿੱਚ, ਸਾਡੇ ਬੱਚੇ ਆਣ ਕੇ ਮੱਥਾ ਟੇਕਦੇ, ਬਹੁਤ ਅਰਦਾਸਾਂ ਇੱਥੇ ਕਰਦੇ ਆ।
ਕਿੰਨੀਆਂ ਮੂਰਤੀਆਂ ਸਨ ਜਿਹੜੀਆਂ?
ਸਰ 8 ਮੂਰਤੀਆਂ, ਇੱਕ ਘੰਟੀ ਆ ਜਿਹੜੀ ਮੰਦਿਰ 'ਚ ਅਸੀਂ ਆਰਤੀ ਉਤਾਰਨ ਲੱਗਿਆਂ ਵਜਾਉਂਦੇ ਆ, ਉਹ ਵੀ ਗਾਇਬ ਆ। ਚਾਂਦੀ ਦੀਆਂ ਚੂੜੀਆਂ ਪਾਈਆਂ ਸੀ ਉਹਨਾਂ ਮੂਰਤੀਆਂ ਨੂੰ। ਸਰ ਇਹ ਗਲੀ ਜਿਹੜੀ ਬਹੁਤ ਅਮਲੀਆਂ ਦੀ, ਅਮਲੀ ਫੜੇ ਹੋਣੇ ਜਾਣੇ ਚਾਹੀਦੇ।
ਕੀ
ਇਹ ਤੇ ਭਲਕੇ ਘਰਾਂ ਦੇ ਜਿੰਦਰੇ ਵੀ ਤੋੜਨਗੇ, ਸਾਨੂੰ ਵੀ ਖਤਰਾ ਕਿ ਇਹ ਜਿੰਦਰੇ ਤੋੜਨਗੇ ਸਾਡੇ ਘਰਾਂ ਦੇ, ਅਸੀਂ ਵੀ ਘਰ ਨਹੀਂ ਹੁੰਦੇ।
ਕੀ ਕੀ ਲੱਗਦਾ ਕਿ ਕੋਈ ਨਸ਼ੇੜੀਆਂ ਦੀ ਇਹੋ ਜਿਹੀ ਹਰਕਤ ਹੈ ਜਿਹੜੀ ਮੰਦਿਰ ਨੂੰ ਨਿਸ਼ਾਨਾ ਬਣਾ ਲਿਆ ਗਿਆ?
ਹਾਂਜੀ, ਇਹ ਸਾਰਾ ਲਾਗੇ ਬਾਬੇ ਸਾਈਂ ਦੀ ਜਗ੍ਹਾ ਵਾ। 3 ਵੀਰਵਾਰ ਹੋ ਗਏ, ਉਹਦਾ ਵੀ ਗੱਲਾ ਟੁੱਟਿਆ, ਉਹਦੇ ਪੈਸੇ ਨਿਕਲ ਜਾਂਦੇ ਆ। ਔਰ ਉਹ ਗੱਲੇ ਦੀ ਵੀ ਚਾਬੀ ਜਾਣੀ ਕਿ ਸਾਡੇ ਕੋਲ ਹੀ, ਅਸੀਂ ਹਰ ਹਫ਼ਤੇ 250 300 ਰੁਪਏ ਵਿੱਚੋਂ ਨਿਕਲਦਾ ਸੀ ਤੇ ਉਹ ਵੀ 3 ਹਫ਼ਤੇ ਕੋਈ ਪੈਸਾ ਨਹੀਂ ਉਹਦੇ ਵਿੱਚੋਂ ਨਿਕਲਦਾ। ਮਤਲਬ ਹਾਂਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੀ ਹੈ ਪ੍ਰਸ਼ਾਸਨ ਦੇ ਕਿ ਸਰ, ਅੱਜ ਤਾਂ ਮੰਦਰ ਨੂੰ ਭਗਵਾਨ ਨੂੰ ਹੱਥ ਪਾਇਆ, ਭਲਕੇ ਉਹ ਕੋਈ ਬੱਚਾ ਵੀ ਚੁੱਕ ਸਕਦੇ ਆ, ਕੁਝ ਵੀ ਕਰ ਸਕਦੇ ਆ। ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਇਸ ਕੰਮ ਤੇ ਰੋਕ ਕੀਤੀ ਜਾਵੇ। ਯਾਨੀ ਕਿ ਗਲੀ ਦੇ ਵਿੱਚ ਸਾਡੇ ਬਾਬੇ ਲੱਖਾਂ ਦਾ ਤੇ ਜਗ੍ਹਾ ਬਹੁਤ ਟੀਕੇ ਲਾਉਂਦੇ, ਅਮਲੀ ਲੰਘਦੇ, ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ, ਪਰ ਪਿੰਡ ਸਾਰੇ ਨੂੰ ਪਤਾ ਕਿ ਕੌਣ ਹੁੰਦਾ ਕੌਣ ਨਹੀਂ ਹੁੰਦਾ।
ਭਾਜੀ ਵਿਜੇ ਕੁਮਾਰ।
ਵਿਜੇ ਕੁਮਾਰ, ਕੀ ਗੱਲ ਹੋਈ ਹੈ ਜਿਹੜੀ ਘਰ ਦੇ ਵਿੱਚ ਮੰਦਿਰ ਹੈ, ਦੱਸਿਆ ਜਾ ਰਿਹਾ ਚੋਰੀ ਹੋਈ, ਕੀ ਮਾਮਲਾ ਹੈ?
ਮਾਮਲਾ ਇਹ ਜੀ, ਅਸੀਂ ਰੋਜ਼ ਸਵੇਰੇ ਉੱਠ ਕੇ ਤੇ ਸ਼ਾਮੀ ਵੀ ਇੱਥੇ ਆਣ ਕੇ ਧੂਫ ਵੱਟੀ ਕਰੀਦੀ। ਸਵੇਰੇ ਮੈਂ 5 ਕੁ ਵਜੇ ਕੁਝ ਉੱਠਿਆ ਵਾਂ ਵੀ ਆਇਆ, ਆਣ ਕੇ ਵੇਖਿਆ ਤੇ ਜਿੰਦਰੇ ਭੰਨੇ ਆ ਜਿੰਦਰੇ। ਏਦਾਂ ਮੁੜ ਕੇ ਮੈਂ ਆਪਣੇ ਸਾਰੇ ਘਰਦਿਆਂ ਨੂੰ ਇਕੱਠਾ ਕੀਤਾ ਵੀ ਆਹ ਵੇਖੋ ਕੀ ਬਣਿਆ ਆਣ ਕੇ, ਤੇ ਸਾਡੀਆਂ ਮੂਰਤੀਆਂ ਸੀ ਵੀ ਕਾਫੀ ਮਹਿੰਗੀਆਂ ਸੀ, ਨਾਲ ਉਹਨਾਂ ਦੇ ਚਾਂਦੀ ਦੇ ਕੜੇ ਪਏ ਸੀ ਤੇ ਪਿੱਤਲ ਦੀਆਂ ਮੂਰਤੀਆਂ ਕਿਲੋ ਕਿਲੋ, ਅੱਧਾ ਅੱਧਾ ਕਿਲੋ ਦੀ ਇੱਕ ਮੂਰਤੀ ਸੀ ਤੇ ਸੱਤ ਮੂਰਤੀਆਂ ਚੁੱਕ ਕੇ ਲੈ ਗਏ ਆ ਚੋਰ।
ਤੇ ਕਿੰਨੇ ਕੁ ਚਿਰ ਦੀ ਤੁਸੀਂ ਇਸ ਮੰਦਿਰ ਦੀ ਸੇਵਾ ਕਰਦੇ ਜੀ?
ਇਹਦੀ ਸਾਡੀ ਜੱਦੀਪੁਰ ਸੀ, ਸਾਡੀ ਤੀਜੀ ਪੀੜ੍ਹੀ ਆ।
ਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਸਵੇਰੇ?
ਸਵੇਰੇ ਇੱਥੇ ਅਸੀਂ 5 ਕੁ ਵਜੇ ਆਏ ਆ।
ਠੀਕ ਹੈ, ਜਦੋਂ ਤੁਸੀਂ ਆਉਂਦਿਆਂ ਨੂੰ ਵੇਖਿਆ, ਆਉਂਦਿਆਂ ਨੂੰ ਜਿਹੜੀ ਚੋਰੀ ਕਰਕੇ ਲੈ ਗਏ ਸੀ ਚੋਰ?
ਹਾਂ, ਲੈ ਗਏ ਸੀ। ਆਹ ਬੂਹਾ ਇੱਧਰਲਾ ਖੁੱਲ੍ਹਾ ਸੀ, ਗੱਲਾ ਵੀ ਭੰਨਿਆ ਇੱਧਰੋਂ ਤੇ ਵੀ ਕੁਝ ਨਹੀਂ ਛੱਡਿਆ ਉਹਨਾਂ ਨੇ ਇੱਥੇ।
ਅੱਛਾ। ਗੱਲੇ ਦੇ ਵਿੱਚ ਹੈਗੇ ਸੀ ਬਾਬੇ ਦਾ ਚੜਾਵਾ, ਨਗਦੀ ਨੁਗਦੀ ਹੈਗੀ ਕੋਈ?
ਨਗਦੀ ਅੱਗੇ ਤੇ ਅਸੀਂ ਕੱਢਦੇ ਹਾਂ, ਇਹਦੇ ਵਿੱਚੋਂ 13-14 ਹਜ਼ਾਰ ਰੁਪਈਆ ਕੱਢ ਲਈਦਾ ਸੀ, 6 ਮਹੀਨੇ ਖੋਲੀਦਾ ਸੀ ਗੱਲੇ ਨੂੰ।
ਅੱਛਾ ਜੀ। ਤੇ ਦਰਖਾਸਤ ਦਿੱਤੀ ਪੁਲਿਸ ਨੂੰ?
ਉੱਦਾਂ ਆਹ ਲਿਖੀ ਆ, ਤੇ ਮੁੰਡਾ ਗਿਆ ਮੋਹਰ ਲਵਾਉਣ ਤੇ ਚੱਲੇ ਦੇਣ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਚੋਰ ਫੜਨੇ ਚਾਹੀਦੇ ਆ ਤੇ ਸਾਡੀਆਂ ਮੂਰਤੀਆਂ ਵਾਪਸ ਹੋ ਜਾਣ।